ਜ਼ਿਲ੍ਹਾ ਨਵਾਂਸ਼ਹਿਰ ਤੋਂ ਫਗਵਾੜਾ ਨੈਸ਼ਨਲ ਹਾਈਵੇ ਉੱਤੇ ਥਾਣਾ ਬਹਿਰੀਮ ਅਧੀਨ ਆਉਂਦੇ ਪਿੰਡ ਬਹੁਆ ਸਾਹਮਣੇ ਇੱਕ ਕਾਰ ਬੇਕਾਬੂ ਹੋ ਕੇ ਗਹਿਰੇ ਛੱਪੜ ਵਿੱਚ ਜਾ ਗਿਰੀ, ਜਿਸ ਵਿੱਚ ਸਵਾਰ ਦੋ ਮਹਿਲਾਵਾਂ, ਇੱਕ ਪੰਜ ਸਾਲ ਦਾ ਬੱਚਾ ਅਤੇ ਕਾਰ ਚਾਲਕ ਉਸ ਛੱਪੜ ਵਿੱਚ ਜਾ ਫਸੇ, ਜਿਨ੍ਹਾਂ ਵਿੱਚੋਂ ਇੱਕ ਮਹਿਲਾ ਅਤੇ ਬੱਚੇ ਨੂੰ ਲੋਕਾਂ ਨੇ ਮੁਸਤੈਦੀ ਨਾਲ ਛੱਪੜ ਵਿੱਚੋਂ ਬਾਹਰ ਕੱਢ ਲਿਆ ਗਿਆ, ਜਦਕਿ ਕਾਰ ਚਾਲਕ ਅਤੇ ਉਸ ਦੀ ਮਾਸੀ ਨੂੰ ਛੱਪੜ ਵਿੱਚੋਂ ਬਾਹਰ ਕੱਢ ਕੇ ਫਗਵਾੜਾ ਦੇ ਸਿਵਲ ਹਸਪਤਾਲ ਭੇਜ ਦਿੱਤਾ ਗਿਆ। ਮਿਲੀ ਜਾਣਕਾਰੀ ਅਨੁਸਾਰ ਉਹਨਾਂ ਦੋਨਾਂ ਦੀ ਮੌਤ ਹੋ ਗਈ। ਕਾਰ ਵਿੱਚ ਸਵਾਰ, ਜੋ ਕਿ ਗੜ੍ਹਸ਼ੰਕਰ ਦੇ ਨਜ਼ਦੀਕ ਪਿੰਡ ਬਗਵਾਈ ਦੇ ਰਹਿਣ ਵਾਲੇ ਸਨ, ਉਹ ਆਪਣੇ ਪਿੰਡ ਤੋਂ ਜਲੰਧਰ ਜਾ ਰਹੇ ਸਨ। ਮ੍ਰਿਤਕ ਚਾਲਕ ਦੀ ਪਤਨੀ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਸਦੇ ਪਤੀ ਨੂੰ ਹਾਰਟ ਅਟੈਕ ਆ ਗਿਆ ਸੀ, ਜਿਸ ਕਰਕੇ ਕਾਰ ਛੱਪੜ ਵਿੱਚ ਜਾ ਗਿਰੀ। ਆਓ ਦੇਖਦੇ ਹਾਂ ਨਵਾਂਸ਼ਹਿਰ ਤੋਂ ਜਤਿੰਦਰ ਪਾਲ ਕਲੇਰ ਦੀ ਇਹ ਵਿਸ਼ੇਸ਼ ਰਿਪੋਰਟ।
ਜਾਣਾ ਵੀ ਜਲੰਧਰ ਸੀਗਾ।
ਜੀਤੇ ਦਾ ਪਿੰਡ ਆ ਮੇਰੇ।
ਜਲੰਧਰ ਜਾਣਾ ਸੀਗਾ, ਠੀਕ ਆ। ਤੁਹਾਡਾ ਨਾਂ ਕੀ ਆ?
ਹਰਪ੍ਰੀਤ ਕੌਰ।
ਹਰਪ੍ਰੀਤ ਕੌਰ। ਇਹ ਬੇਟੇ ਦਾ ਨਾਂ?
ਗੁਰਬਾਜ ਸਿੰਘ।
ਗੁਰਬਾਜ ਸਿੰਘ।
ਗੁਰਬਾਜ ਸਿੰਘ।
ਠੀਕ ਹੈ ਜੀ। ਤੇ ਮਾਸੀ ਤੁਹਾਡੀ ਮੇਰਾ ਉਹ ਕੀ ਨਾਮ ਉਹਨਾਂ ਦਾ?
ਉਹ ਤਾਂ ਸੋਨੇ ਤੋਂ ਆਏ ਸੀਗੇ ਸਾਡੇ ਨਾਲ, ਸੋਨਾ ਪਿੰਡ ਹੈ ਉਹਨਾਂ ਦਾ।
ਅੱਛਾ, ਸੋਨਾ, ਸੋਨਾ ਬਰਨਾਲਾ।
ਹਾਂਜੀ, ਬਰਨਾਲੇ ਦੇ
ਹਾਂ
ਉਹਨਾਂ ਉਹਨਾਂ
ਕੋਲ।
ਹਾਂ, ਉਹਨਾਂ ਦਾ ਨਾਂ ਕੀ ਆ?
ਦਾ ਨਾਮ ਕੀ?
ਉਹਨਾਂ ਦਾ ਨਾਮ ਪਰਸ਼ੋਤਮ ਕੌਰ।
ਪਰਸ਼ੋਤਮ ਕੌਰ।
ਪਰਸ਼ੋਤਮ ਕੌਰ।
ਅੱਛਾ ਜੀ। ਤੇ ਤੁਹਾਡੇ ਹਸਬੰਡ ਦਾ ਨਾਮ ਪੂਰਾ ਕੀ?
ਇੰਦਰਜੀਤ ਸਿੰਘ।
ਇੰਦਰਜੀਤ ਸਿੰਘ। ਠੀਕ ਆ। ਉਹ ਡਰਾਈਵ ਕਰ ਰਹੇ ਸੀਗੇ ਹੈਂ? ਇਹ ਹੋਈ ਕਿੱਦਾਂ ਮਤਲਬ ਗੱਡੀ ਇਹ?
ਹਾਂਜੀ। ਇਹ ਮੇਰੇ ਹਸਬੰਡ ਨੇ ਦਿਲ 'ਚ ਕੁਛ ਹੋਣ ਲੱਗ ਪਿਆ ਸੀਗਾ, ਦਰਦ ਜਿਹਾ ਹੋਣ ਲੱਗ ਪਿਆ ਸੀਗਾ, ਉਹਨਾਂ ਕੋਲ ਗੱਡੀ ਕੰਟਰੋਲ ਨਹੀਂ ਹੋਈ।
ਅੱਛਾ। ਅੱਛਾ।
ਉਹਨੇ ਕਿਸੇ 'ਚ ਵੱਜ ਗਈ ਗੱਡੀ, ਫਿਰ ਸਿੱਧੀ ਵਿੱਚ ਗਿਰ ਗਈ। ਫਿਰ ਕਿਸੇ 'ਚ ਵੱਜੀ ਆ, ਪਰ ਇਹ ਨਹੀਂ ਧਿਆਨ ਗਿਆ ਵੀ ਕਿਹ 'ਚ ਵੱਜੀ ਆ।
ਵੱਜੀ ਹੋਈ ਗੱਡੀ ਕਿਸੇ ਵਿੱਚ? ਅੱਛਾ।